ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਅਪਡੇਟ ਦੇ ਨਾਲ। ਤਾਂ ਹਾਂਜੀ ਦੋਸਤੋ, ਸਿੱਧੂ ਭਾਵੇਂ ਸਰੀਰਕ ਤੌਰ ਤੇ ਸਾਡੇ ਵਿੱਚ ਨਹੀਂ ਰਿਹਾ, ਪਰ ਆਪਣੇ ਬੋਲਾਂ ਰਾਹੀਂ ਸਾਰਿਆਂ ਦੇ ਦਿਲਾਂ ਵਿੱਚ ਜਿਉਂਦਾ ਹੈ। ਇਹੀ ਕਾਰਨ ਹੈ ਲੋਕਾਂ ਦੇ ਬਾਹਾਂ ਉੱਤੇ, ਸਰੀਰ ਉੱਤੇ ਉਸਦੇ ਟੈਟੂ ਬਣੇ ਹੋਏ ਹਨ। ਕਿਤੇ ਕਿਤੇ ਉਸਦੇ ਬੁੱਤ ਵੀ ਬਣੇ ਹੋਏ ਹਨ, ਜੋ ਕਿ ਉਸਦੀ ਯਾਦ ਨੂੰ ਤਾਜ਼ਾ ਕਰਦੇ ਹਨ। ਲੋਕ ਉਸ ਨੂੰ ਇੰਨਾ ਪਿਆਰ ਕਰਦੇ ਹਨ ਕਿ ਕਈ ਲੋਕ ਉਸਦੇ ਬੁੱਤ ਵਿੱਚ ਸਿੱਧੂ ਦਾ ਅਕਸ ਦੇਖਦੇ ਹਨ। ਪਰ ਕੁਝ ਹੇਟਰਾਂ ਨੂੰ ਤੇ ਸਿੱਧੂ ਤੋਂ ਸੜਨ ਵਾਲੇ ਲੋਕਾਂ ਲਈ ਇਕੱਲਾ ਸਿੱਧੂ ਮੂਸੇਵਾਲਾ ਹੀ ਨਹੀਂ, ਬਲਕਿ ਉਸਦਾ ਬੁੱਤ ਵੀ ਡਰਾਉਣ ਲੱਗ ਪਿਆ ਹੈ। ਇਹੀ ਕਾਰਨ ਹੈ ਕਿ ਹਰਿਆਣੇ ਦੇ ਵਿੱਚ ਜਦੋਂ ਉਹਨਾਂ ਦੇ ਪ੍ਰਸ਼ੰਸਕਾਂ ਨੇ ਸਿੱਧੂ ਮੂਸੇਵਾਲੇ ਦਾ ਬੁੱਤ ਇੱਕ ਯਾਦਗਾਰੀ ਤੌਰ ਤੇ ਲਾਇਆ ਸੀ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਤੋਂ ਇਸ ਦਾ ਕੱਪੜਾ ਚੁਕਾਈ ਦੀ ਰਸਮ ਵੀ ਕਰਵਾਈ ਗਈ ਸੀ। ਹੁਣ ਉਸੇ ਬੁੱਤ ਉੱਤੇ ਕੁਝ ਗੈਂਗਸਟਰਾਂ ਨੇ ਗੋਲੀਆਂ ਮਾਰੀਆਂ ਹਨ। ਭਾਵੇਂ ਕਿ ਇਹ ਬੁੱਤ ਤੇ ਗੋਲੀਆਂ ਮਾਰੀਆਂ ਗਈਆਂ ਹਨ, ਪਰ ਉਸ ਦਾ ਦਰਦ ਸਿੱਧੂ ਮੂਸੇਵਾਲੇ ਦੇ ਚਾਹੁਣ ਵਾਲਿਆਂ ਵਿੱਚ ਤੇ ਉਸ ਨੂੰ ਜਨਮ ਦੇਣ ਵਾਲੇ ਮਾਤਾ-ਪਿਤਾ ਨੂੰ ਬਹੁਤ ਜ਼ਿਆਦਾ ਹੋ ਰਿਹਾ ਹੈ। ਜਦੋਂ ਰੀਸਾਂ ਨਹੀਂ ਹੁੰਦੀਆਂ ਤਾਂ ਇਹੋ ਜਿਹੇ ਕਾਇਰ ਲੋਕ ਉਸਦੇ ਅਕਸ ਨੂੰ ਮਿਟਾਉਣ ਦੀ ਕੋਸ਼ਿਸ਼ ਕਰਦੇ ਹਨ। ਸਿੱਧੂ ਆਪਣੇ ਗੀਤ ਵਿੱਚ ਵੀ ਲਿਖ ਗਿਆ ਸੀ ਕਿ ਮਿੱਠਿਆ ਸਾਡੀਆਂ ਕਾਪੀਆਂ ਹੋ ਸਕਦੀਆਂ ਹਨ, ਪਰ ਰੀਸਾਂ ਨਹੀਂ। ਉਸ ਦੀ ਰੀਸ ਕੋਈ ਕਲਾਕਾਰ ਵੀ ਨਾ ਕਰ ਸਕਿਆ, ਨਾ ਹੀ ਕੋਈ ਕਰ ਸਕੇਗਾ। ਸਿੱਧੂ ਮੂਸੇਵਾਲਾ ਜਿਉਂਦੇ ਜੀ ਹੇਟਰਾਂ ਨੂੰ ਚੁੱਭਦਾ ਸੀ, ਉਹਨਾਂ ਨੂੰ ਕਿਸੇ ਭੈੜੇ ਸੁਪਨੇ ਵਾਂਗ ਲੱਗਦਾ ਸੀ। ਪਰ ਉਸਦੇ ਇਸ ਜਹਾਨ ਤੋਂ ਜਾਣ ਤੋਂ ਬਾਅਦ ਵੀ ਕੁਝ ਲੋਕ ਮਾਨਸਿਕ ਤੌਰ ਤੇ ਇੰਨੇ ਥੱਲੇ ਡਿੱਗ ਚੁੱਕੇ ਹਨ ਕਿ ਉਹਨਾਂ ਨੇ ਉਸਦੇ ਬੁੱਤਾਂ ਨੂੰ ਗੋਲੀਆਂ ਨਾਲ ਨਿਸ਼ਾਨਾ ਬਣਾ ਰਹੇ ਹਨ, ਜੋ ਕਿ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਹੈ। ਇਸ ਘਟਨਾ ਨੇ ਪੂਰੇ ਪੰਜਾਬ ਵਿੱਚ ਹੀ ਨਹੀਂ, ਬਲਕਿ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਵਸ ਰਹੇ ਉਸਦੇ ਚਾਹੁਣ ਵਾਲਿਆਂ ਲਈ ਇਹ ਕਿਸੇ ਸਦਮੇ ਤੋਂ ਘੱਟ ਗੱਲ ਨਹੀਂ ਹੈ। ਸਿਆਣੇ ਕਹਿੰਦੇ ਹਨ ਕਿ ਕੋਈ ਵੀ ਗੈਰ ਜਾਂ ਵਿਰੋਧ ਬੰਦੇ ਦੇ ਜਿਉਂਦੇ ਜੀ ਹੁੰਦਾ ਹੈ, ਉਸ ਤੋਂ ਮਰਨ ਤੋਂ ਬਾਅਦ ਉਸ ਨਾਲ ਕੋਈ ਵੈਰ ਵਿਰੋਧ ਨਹੀਂ ਰਹਿ ਜਾਂਦਾ, ਕਿਉਂਕਿ ਉਹ ਇਨਸਾਨ ਜਿਸ ਨਾਲ ਵੈਰ ਸੀ, ਉਹ ਸਦਾ ਲਈ ਇਸ ਜਹਾਨ ਨੂੰ ਛੱਡ ਕੇ ਜਾ ਚੁੱਕਿਆ ਹੈ। ਉਹ ਤਾਂ ਮਿੱਟੀ ਦੀ ਢੇਰੀ ਬਣ ਚੁੱਕਿਆ ਹੈ। ਪਰ ਕੁਝ ਲੋਕਾਂ ਦਾ ਦਿਮਾਗੀ ਮਿਆਰ ਇੰਨਾ ਡਿੱਗ ਚੁੱਕਿਆ ਹੈ ਕਿ ਉਹ ਜੋ ਰਾਤ ਦੇ ਹਨੇਰੇ ਵਿੱਚ ਬੁੱਤਾਂ ਨੂੰ ਗੋਲੀਆਂ ਮਾਰਦੇ ਹਨ। ਇੱਥੇ ਇਹ ਗੱਲ ਸਮਝ ਨਹੀਂ ਆਉਂਦੀ ਕਿ ਉਹ ਬੁੱਤਾਂ ਨੂੰ ਗੋਲੀਆਂ ਮਾਰ ਕੇ ਸਾਬਿਤ ਕੀ ਕਰਨਾ ਚਾਹੁੰਦੇ ਹਨ। ਜੇ ਦਲੇਰੀ ਸੀ ਤਾਂ ਅਗਲੇ ਨੂੰ ਇਕੱਲਾ ਟੱਕਰਦੇ, ਝੁੰਡ ਬਣਾ ਕੇ ਤਾਂ ਕੁੱਤੇ ਵੀ ਸ਼ੇਰ ਦਾ ਸ਼ਿਕਾਰ ਕਰ ਲੈਂਦੇ ਹਨ, ਪਰ ਇਸ ਵਿੱਚ ਕੋਈ ਬਹਾਦਰੀ ਵਾਲੀ ਗੱਲ ਨਹੀਂ। ਸਾਰੇ ਲੋਕ ਉਹਨਾਂ ਨੂੰ ਲਾਹਨਤਾਂ ਪਾ ਰਹੇ ਹਨ, ਥੂ ਥੂ ਕਰ ਰਹੇ ਹਨ, ਭਾਵੇਂ ਕਿ ਇਸ ਦੀ ਜ਼ਿੰਮੇਵਾਰੀ ਕਿਸੇ ਗਰੁੱਪ ਨੇ ਲੈ ਲਈ ਹੈ, ਪਰ ਇਹ ਮਾਨਵਤਾ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਹੈ। ਬੁੱਤਾਂ ਤੇ ਗੋਲੀਆਂ ਚਲਾਉਣਾ ਕਿਹੜੀ ਬਹਾਦਰੀ ਹੈ, ਕਿਹੜੇ ਸੂਰਮੇ ਵਾਲੀ ਗੱਲ ਹੈ? ਉਹ ਤਾਂ ਮਿੱਟੀ ਦਾ ਇੱਕ ਪੁਤਲਾ ਹੈ ਜੋ ਉਸ ਇਨਸਾਨ ਦਾ ਅਕਸ ਬਣ ਕੇ ਲੋਕਾਂ ਸਾਹਮਣੇ ਆਇਆ ਹੈ, ਜੋ ਇਸ ਸੰਸਾਰ ਤੋਂ ਪੂਰੀ ਪ੍ਰਸਿੱਧੀ ਖੱਟ ਕੇ ਧੋਖੇ ਨਾਲ ਵੈਰੀਆਂ ਨੇ ਮਾਰ ਦਿੱਤਾ ਸੀ। ਹੁਣ ਉਸ ਦੇ ਬੁੱਤ ਤੋਂ ਇੰਨੀ ਨਫ਼ਰਤ ਕਿਉਂ? ਉਸਦੇ ਜਿਉਂਦੇ ਜੀ ਤਾਂ ਨਫ਼ਰਤ ਸੁਣੀ ਸੀ, ਹੁਣ ਬੁੱਤਾਂ ਨੂੰ ਨਿਸ਼ਾਨੇ ਬਣਾਓਗੇ? ਇਸ ਤੋਂ ਘਟੀਆ ਗੱਲ ਹੋਰ ਕੀ ਹੋ ਸਕਦੀ ਹੈ?
ਇਸ ਘਟਨਾ ਨੇ ਸਿੱਧੂ ਮੂਸੇਵਾਲੇ ਦੇ ਮਾਂ-ਪਿਓ ਨੂੰ ਅੰਦਰ ਤੱਕ ਤੋੜ ਕੇ ਰੱਖ ਦਿੱਤਾ ਹੈ। ਇੱਕ ਪਾਸੇ ਤਾਂ ਉਹ ਆਪਣੇ ਇਕਲੌਤੇ ਪੁੱਤਰ ਸਿੱਧੂ ਮੂਸੇਵਾਲੇ ਦੀ ਇਨਸਾਫ ਦੀ ਲੜਾਈ ਪਿਛਲੇ ਕਈ ਸਾਲਾਂ ਤੋਂ ਲੜ ਰਹੇ ਹਨ, ਪਰ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਦੂਜੇ ਪਾਸੇ ਕੁਝ ਇਹੋ ਜਿਹੇ ਸ਼ਰਾਰਤੀ, ਇਹੋ ਜਿਹੇ ਕਾਇਰ ਲੋਕ ਹਨ ਜੋ ਨਹੀਂ ਚਾਹੁੰਦੇ ਕਿ ਉਸਦੇ ਮਰਨ ਤੋਂ ਬਾਅਦ ਵੀ ਉਸਦੇ ਗਾਣੇ ਆਉਣ, ਉਸਦੀ ਚੜ੍ਹਾਈ ਹੋਵੇ। ਉਹ ਅਜੇ ਵੀ ਆਪਣਾ ਨਾਮ ਬਣਾਉਣ ਦੀ ਖਾਤਰ, ਆਪਣੇ ਗਰੁੱਪ ਦਾ ਨਾਮ ਬਣਾਉਣ ਦੀ ਖਾਤਰ ਬੁੱਤਾਂ ਤੇ ਗੋਲੀਆਂ ਮਾਰਦੇ ਹਨ। ਦੇਖੋ ਕਿੱਡੇ ਵੱਡੇ ਸੂਰਮੇ ਹਨ। ਇਹ ਕੋਈ ਬਹਾਦਰੀ ਵਾਲੀ ਗੱਲ ਨਹੀਂ ਹੈ। ਇੱਕ ਮਾਂ-ਪਿਓ ਦਾ ਇਕਲੌਤਾ ਪੁੱਤਰ ਇਸ ਜਹਾਨ ਤੋਂ ਚਲਿਆ ਗਿਆ, ਜਾਂ ਦੂਜੇ ਸ਼ਬਦਾਂ ਵਿੱਚ ਕਹਿ ਲਈਏ ਕਿ ਉਸਨੂੰ ਧੋਖੇ ਨਾਲ ਘੇਰ ਕੇ ਮਾਰ ਦਿੱਤਾ ਹੋਵੇ, ਉਹਨਾਂ ਦੀ ਗੋਦ ਸੁੰਨੀ ਕਰ ਦਿੱਤੀ ਹੋਵੇ, ਜਿਸ ਦੇ ਇਨਸਾਫ ਲਈ ਰੋਜ਼ ਜਸਟਿਸ ਫੋਰ ਸਿੱਧੂ ਮੂਸੇਵਾਲਾ ਵਰਗੇ ਸਟੇਟਸ ਲੱਗਦੇ ਹੋਣ, ਜਿਨ੍ਹਾਂ ਦੇ ਗੀਤ ਉਹਨਾਂ ਦੇ ਮਰਨ ਤੋਂ ਬਾਅਦ ਵੀ ਓਨੇ ਹੀ ਸੁਣੇ ਜਾਂਦੇ ਹਨ ਜਿੰਨਾ ਕਿ ਉਹਦੇ ਜਿਉਂਦੇ ਜੀ। ਪਰ ਇਸ ਘਟਨਾ ਨੇ ਮਾਤਾ ਚਰਨ ਕੌਰ ਅਤੇ ਬਾਪੂ ਬਲਕੌਰ ਸਿੰਘ ਨੂੰ ਬਹੁਤ ਜ਼ਿਆਦਾ ਦੁੱਖ ਪਹੁੰਚਾਇਆ ਹੈ। ਇਸੇ ਕਰਕੇ ਉਹਨਾਂ ਨੇ ਟਵਿੱਟਰ ਤੋਂ ਆਪਣੀ ਇੱਕ ਪੋਸਟ ਸਾਂਝੀ ਕੀਤੀ ਹੈ, ਜਿਨ੍ਹਾਂ ਵਿੱਚ ਉਹਨਾਂ ਨੇ ਆਪਣਾ ਦਰਦ ਦੱਸਿਆ ਹੈ। ਉਹਨਾਂ ਨੇ ਇਸ ਵਿੱਚ ਲਿਖਿਆ ਹੈ ਕਿ ਮੇਰਾ ਪੁੱਤਰ ਸ਼ੁਭਦੀਪ ਸਿੱਧੂ ਹੁਣ ਇਸ ਜਹਾਨ ਤੋਂ ਚਲਿਆ ਗਿਆ ਹੈ। ਵੈਰੀ ਨੇ ਮੇਰੀ ਗੋਦ ਸੁੰਨੀ ਕਰ ਦਿੱਤੀ। ਅਸੀਂ ਪਿੱਟ-ਪਿੱਟ ਕੇ ਰਹਿ ਗਏ। ਉਹਦੇ ਇਨਸਾਫ ਲਈ ਦਰ-ਦਰ ਦੀਆਂ ਠੋਕਰਾਂ ਖਾ ਰਹੇ ਹਾਂ। ਸਾਡੀ ਕੋਈ ਪੁਕਾਰ ਸੁਣਨ ਵਾਲਾ ਨਹੀਂ। ਲੋਕਾਂ ਦਾ ਪਿਆਰ ਸਾਨੂੰ ਜਿਉਂਦਾ ਰੱਖੀ ਬੈਠਾ ਹੈ, ਪਰ ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋ ਰਹੀ। ਬਲਕਿ ਜਿਨ੍ਹਾਂ ਨੇ ਇਸ ਦੀ ਜ਼ਿੰਮੇਵਾਰੀ ਲਈ ਸੀ, ਉਹਨਾਂ ਨੂੰ ਜੇਲ੍ਹਾਂ ਵਿੱਚ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ। ਉਹਨਾਂ ਨੂੰ ਕੋਈ ਕੁਝ ਨਹੀਂ ਕਹਿੰਦਾ। ਇਨਸਾਫ ਤਾਂ ਦੂਰ ਦੀ ਗੱਲ ਹੈ, ਜੇਕਰ ਕੋਈ ਬੰਦਾ ਵੀ ਪੰਜਾਬ 'ਚ ਉੱਠ ਕੇ ਪੰਜਾਬੀਆਂ ਦੀ ਗੱਲ ਕਰੇ ਜਾਂ ਪੰਜਾਬ ਦੇ ਹੱਕਾਂ ਦੀ ਗੱਲ ਕਰੇ, ਉਸਨੂੰ ਖਾਲਿਸਤਾਨੀ ਕਹਿ ਕੇ ਜਾਂ ਅੱਤਵਾਦੀ ਕਹਿ ਕੇ ਉਹਨਾਂ ਨੂੰ ਜੇਲ੍ਹ ਵਿੱਚ ਡੱਕਿਆ ਜਾ ਰਿਹਾ ਹੈ। ਉਹਨਾਂ ਦੀ ਆਵਾਜ਼ ਸੁਣਨ ਵਾਲਾ ਕੋਈ ਨਹੀਂ। ਪਰ ਪੰਜਾਬ ਦੇ ਪੁੱਤਰ ਸ਼ੁਭਦੀਪ ਸਿੱਧੂ ਉਰਫ ਸਿੱਧੂ ਮੂਸੇਵਾਲੇ ਦੇ ਨਾਲ ਇੰਨੀ ਨਫ਼ਰਤ ਵੀ ਲੋਕ ਉਸਦੇ ਬੁੱਤਾਂ ਨੂੰ ਗੋਲੀਆਂ ਮਾਰ ਰਹੇ ਹਨ। ਇਸ ਘਟਨਾ ਨੇ ਸਾਨੂੰ ਅੰਦਰ ਤੱਕ ਤੋੜ ਕੇ ਰੱਖ ਦਿੱਤਾ ਹੈ। ਉਹ ਅੱਗੇ ਲਿਖਦੇ ਹਨ ਕਿ ਜਦੋਂ ਮੈਂ ਇਹ ਗੱਲ ਸੁਣੀ, ਮੈਨੂੰ ਰਾਤ ਨੂੰ ਨੀਂਦ ਨਹੀਂ ਆਈ। ਬੜੇ ਪਿਆਰ ਨਾਲ ਹਰਿਆਣੇ ਵਾਲਿਆਂ ਨੇ ਸਿੱਧੂ ਮੂਸੇਵਾਲੇ ਦਾ ਬੁੱਤ ਲਾਇਆ ਸੀ, ਕਿਉਂਕਿ ਉਹ ਆਉਣ ਵਾਲੇ ਯੁਵਾ ਪੀੜ੍ਹੀ ਤੇ ਹੁਣ ਦੀ ਯੁਵਾ ਪੀੜ੍ਹੀ ਵਾਸਤੇ ਇੱਕ ਇੰਸਪੀਰੇਸ਼ਨ ਸੀ। ਉਸਦੀਆਂ ਗੱਲਾਂ ਸੱਚ ਸੀ, ਉਹ ਸੱਚ ਲਿਖਦਾ ਸੀ, ਇਸੇ ਕਰਕੇ ਉਹ ਵੈਰੀਆਂ ਦੀ ਅੱਖਾਂ ਵਿੱਚ ਰੜਕਦਾ ਸੀ। ਸੋ ਤੁਹਾਡਾ ਇਸ ਪੂਰੀ ਖਬਰ ਉੱਤੇ, ਸਿੱਧੂ ਮੂਸੇਵਾਲੇ ਦੇ ਬੁੱਤ ਉੱਤੇ ਗੋਲੀਆਂ ਚਲਾਉਣ ਉੱਤੇ, ਉਸਦੇ ਆਉਣ ਵਾਲੇ ਹੋਲੋਗ੍ਰਾਮ ਸ਼ੋਅ ਉੱਤੇ ਤੇ ਉਸਦੀ ਮਾਤਾ ਦੇ ਦੁੱਖੜੇ ਭਰੇ ਸੰਦੇਸ਼ ਉੱਤੇ ਕੀ ਸੋਚਣਾ ਹੈ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।